ਜਿਸ ਇਕਜੁੱਟਤਾ ਨਾਲ ਅੱਜ ਇਹ ਚੋਣ ਹੋਈ ਹੈ, ਆਉਣ ਵਾਲੇ ਸਮੇਂ 'ਚ ਭਿੱਖੀ ਦੀ ਤਰੱਕੀ ਲਈ, ਇਸ ਏਰੀਏ ਦੀ ਤਰੱਕੀ ਲਈ ਇਹ ਸਾਰੇ ਐਮਸੀ ਸਾਹਿਬਾਨ ਸਾਡੀ ਸਰਕਾਰ ਨਾਲ ਮਿਲ ਕੇ ਇਸੇ ਤਰ੍ਹਾਂ ਹੀ ਕੰਮ ਕਰਨਗੇ।
ਅਸੀਂ ਜੋ ਆਪਣੇ ਵਾਰਡ ਦੇ ਕੰਮ ਨੇ, ਭਿੱਖੀ ਦੇ ਕੰਮ ਨੇ, ਪੂਰੇ ਸਹਿਯੋਗ ਨਾਲ ਕਰਾਂਗੇ ਜੀ। ਐਮਐਲਏ ਸਾਹਿਬ ਨਾਲ ਸਾਰੀ ਟੀਮ ਨੇ ਰਲ ਕੇ ਕੰਮ ਕਰਨਾ, ਭਿੱਖੀ ਦਾ ਵਧੀਆ ਕੰਮ ਕਰਾਂਗੇ ਜੀ।
ਕਿ ਜਿਹੜੇ ਵੀ ਭਿੱਖੀ ਦੇ ਕੰਮ ਹੈ, ਮੈਨੂੰ ਲੱਗਦਾ ਵੀ ਕੋਈ ਬਹੁਤ ਵੱਡਾ ਉਹ ਇਸ਼ੂ ਨਹੀਂ ਹੈਗਾ। ਜਿਸ ਤਰੀਕੇ ਨਾਲ ਸਾਡੀ ਇਹ ਨਗਰ ਪੰਚਾਇਤ ਸਾਰੀ ਅੱਜ ਬਣੀ ਹੈ, ਮਤਲਬ ਮੈਨੂੰ ਲੱਗਦਾ ਵੀ ਬਹੁਤ ਜਲਦੀ, ਕਿਉਂਕਿ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ ਸਰਕਾਰ ਵੱਲੋਂ, ਔਰ ਸਾਰੀ ਇਕਸੁਰਤਾ ਨਾਲ ਅਸੀਂ ਵਧੀਆ ਤਰੀਕੇ ਨਾਲ ਭਿੱਖੀ ਦੀ ਤਰੱਕੀ ਵੱਲ ਕੰਮ ਕਰਾਂਗੇ।
ਪਿਛਲੇ ਦਿਨੀ ਹੋਈਆਂ ਨਗਰ ਕੌਂਸਲ ਭਿੱਖੀ ਦੀਆਂ ਚੋਣਾਂ ਹੋਣ ਤੋਂ ਬਾਅਦ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਸਨ, ਉਹ ਉਸ ਸਮੇਂ ਬੰਦ ਹੋ ਗਈਆਂ ਜਦੋਂ ਭਿੱਖੀ ਨਗਰ ਕੌਂਸਲ ਦੀ ਚੋਣ ਦੌਰਾਨ ਜਿੱਤੇ ਆਜ਼ਾਦ ਉਮੀਦਵਾਰਾਂ ਦੁਆਰਾ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਹੋ ਰਹੇ ਵਿਕਾਸ ਦੇ ਕੰਮਾਂ ਨੂੰ ਵੇਖਦੇ ਹੋਏ ਵਾਰਡ ਨੰਬਰ 6 ਵਿੱਚੋਂ ਰਾਮ ਸਿੰਘ ਅਤੇ ਵਾਰਡ ਨੰਬਰ 8 ਵਿੱਚੋਂ ਪ੍ਰਵਿੰਦਰ ਸਿੰਘ ਗੋਰਾ ਨੇ ਐਮਐਲਏ ਡਾਕਟਰ ਵਿਜੇ ਸਿੰਗਲਾ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਡਾਕਟਰ ਸਿੰਗਲਾ ਦੇ ਦੱਸਣ ਅਨੁਸਾਰ ਇਹਨਾਂ ਕੌਂਸਲਰਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦਾ ਭਿੱਖੀ 'ਚ ਸਪਸ਼ਟ ਬਹੁਮਤ ਸਾਬਤ ਹੋ ਗਿਆ, ਜਿਸ ਕਰਕੇ ਅੱਜ ਭਿੱਖੀ ਨਗਰ ਕੌਂਸਲ ਦੇ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੀ ਕਰਵਾ ਦਿੱਤੀ ਗਈ ਹੈ। ਵਾਰਡ ਨੰਬਰ 13 ਤੋਂ ਆਪ ਦੇ ਉਮੀਦਵਾਰ ਸੁਖਪ੍ਰੀਤ ਕੌਰ, ਜਿਨ੍ਹਾਂ ਨੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਸੀ, ਉਹਨਾਂ ਨੂੰ ਸੰਮਤੀ ਨਾਲ ਹੀ ਭਿੱਖੀ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ ਅਤੇ ਉਹਨਾਂ ਦੇ ਨਾਲ ਹੀ ਵਾਰਡ ਨੰਬਰ 10 ਤੋਂ ਜਿੱਤੇ ਉਮੀਦਵਾਰ ਪੱਪੀ ਸਿੰਘ ਅਤੇ ਵਾਰਡ ਨੰਬਰ 8 ਵਿੱਚੋਂ ਜਿੱਤੇ ਉਮੀਦਵਾਰ ਪ੍ਰਵਿੰਦਰ ਸਿੰਘ ਗੋਰਾ ਨੂੰ ਵਾਈਸ ਪ੍ਰਧਾਨ ਵੀ ਸਰਬਸੰਮਤੀ ਨਾਲ ਹੀ ਬਣਾ ਦਿੱਤਾ ਗਿਆ। ਉਹਨਾਂ ਦੱਸਿਆ ਕਿ ਆਪ ਦੇ ਸਪਸ਼ਟ ਬਹੁਮਤ ਅਤੇ ਸਰਬਸੰਮਤੀ ਨਾਲ ਹੋਈ ਚੋਣ ਤੋਂ ਇਹ ਸਮਝ ਆ ਗਿਆ ਕਿ ਸਾਰੇ ਹੀ ਉਮੀਦਵਾਰ ਭਿੱਖੀ ਦੇ ਵਿਕਾਸ ਲਈ ਆਪਣੇ ਸਵਾਰਥ ਨੂੰ ਛੱਡ ਕੇ ਇੱਕੋ ਲੜੀ 'ਚ ਆਪਣੇ ਆਪ ਨੂੰ ਪਰੋ ਕੇ ਭਿੱਖੀ ਦੇ ਵਿਕਾਸ ਕਾਰਜਾਂ ਲਈ ਹਮੇਸ਼ਾ ਆਵਾਜ਼ ਬੁਲੰਦ ਕਰਨਗੇ। ਚੁਣੇ ਗਏ ਕੌਂਸਲਰਾਂ ਵੱਲੋਂ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦੇ ਧੰਨਵਾਦ ਲਈ ਬੋਲੇ ਸ਼ਬਦਾਂ ਵਿੱਚ ਕਿਹਾ ਕਿ ਪਿਛਲੇ ਸਮੇਂ ਤੋਂ ਹਲਕਾ ਮਾਨਸਾ 'ਚ ਹੋ ਰਹੇ ਵਿਕਾਸ ਨੂੰ ਵੇਖ ਅਸੀਂ ਐਮਐਲਏ ਡਾਕਟਰ ਵਿਜੇ ਸਿੰਗਲਾ ਦੇ ਅਤੀ ਧੰਨਵਾਦੀ ਹਾਂ ਕਿ ਲੋਕਾਂ ਨੇ ਇਹਨਾਂ ਦੁਆਰਾ ਕੀਤੇ ਹੁਣ ਤੱਕ ਦੇ ਵਿਕਾਸ ਕਾਰਜਾਂ ਨੂੰ ਵੇਖ ਸਾਨੂੰ ਵੋਟ ਪਾਈ ਹੈ, ਜੋ ਆਉਣ ਵਾਲੇ ਸਮੇਂ ਵਿੱਚ ਭਿੱਖੀ ਨਗਰ ਕੌਂਸਲ ਦਾ ਡਾਕਟਰ ਵਿਜੇ ਸਿੰਗਲਾ ਦੀ ਰਹਿਨੁਮਾਈ ਹੇਠ ਸੁਚੱਜੇ ਢੰਗ ਨਾਲ ਵਿਕਾਸ ਹੋ ਸਕੇ।
ਹਾਂਜੀ, ਨਗਰ ਕੌਂਸਲ ਨਗਰ ਪੰਚਾਇਤ ਭਿੱਖੀ ਦੀ ਚੋਣ ਹੋਈ ਹੈ। ਮੈਂ ਬੜਾ ਧੰਨਵਾਦੀ ਹਾਂ ਸਾਰੇ ਭਿੱਖੀ ਵਾਸੀਆਂ ਦਾ ਪਹਿਲਾਂ, ਉਸ ਤੋਂ ਬਾਅਦ ਜਿਹੜੇ ਸਾਰੇ ਐਮਸੀ ਸਾਹਿਬਾਨ ਦਾ, 13 ਦੇ 13 ਵਾਰਡ ਦੇ ਐਮਸੀ ਸਾਹਿਬਾਨ ਨੇ ਸਰਬਸੰਮਤੀ ਨਾਲ ਭੈਣ ਸੁਖਪ੍ਰੀਤ ਕੌਰ ਨੂੰ ਜਿਹੜਾ ਪ੍ਰਧਾਨ ਨਗਰ ਪੰਚਾਇਤ ਭਿੱਖੀ ਚੁਣਿਆ ਔਰ ਸਾਡੇ ਦੋ ਵਾਈਸ ਪ੍ਰਧਾਨ ਚੁਣੇ ਨੇ, ਪੱਪੀ ਸਿੰਘ ਤੇ ਪ੍ਰਵਿੰਦਰ ਗੋਰਾ ਜੀ, ਜਿਹੜੇ ਵਾਰਡ ਨੰਬਰ 10 ਤੇ 8 ਤੋਂ ਐਮਸੀ ਸਾਹਿਬਾਨ ਨੇ। ਔਰ ਸਾਰੇ ਜਿਹੜੀਆਂ ਚੋਣ ਹੈ ਪੂਰੀ ਮਤਲਬ ਸਰਬਸੰਮਤੀ ਨਾਲ ਹੋਈ ਹੈ, ਸਾਨੂੰ ਬੜੀ ਖੁਸ਼ੀ ਹੈ। ਔਰ ਮੈਂ ਆਸ ਕਰਦਾ ਜਿਸ ਇਕਸੁਰਤਾ ਨਾਲ, ਜਿਸ ਇਕਜੁੱਟਤਾ ਨਾਲ ਅੱਜ ਇਹ ਚੋਣ ਹੋਈ ਹੈ, ਆਉਣ ਵਾਲੇ ਸਮੇਂ 'ਚ ਭਿੱਖੀ ਦੀ ਤਰੱਕੀ ਲਈ, ਇਸ ਏਰੀਏ ਦੀ ਤਰੱਕੀ ਲਈ ਇਹ ਸਾਰੇ ਐਮਸੀ ਸਾਹਿਬਾਨ ਸਾਡੀ ਸਰਕਾਰ ਨਾਲ ਮਿਲ ਕੇ ਇਸੇ ਤਰ੍ਹਾਂ ਹੀ ਕੰਮ ਕਰਨਗੇ, ਭਿੱਖੀ ਵਾਸੀਆਂ ਦੇ ਸਹਿਯੋਗ ਨਾਲ ਇਸ ਤਰ੍ਹਾਂ ਕੰਮ ਕਰਨਗੇ, ਤਾਂ ਜੋ ਭਿੱਖੀ ਦੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਕੁਝ ਅਟਕੇ ਹੋਏ ਕੰਮ ਨੇ, ਤਰੱਕੀ ਦੇ ਜਿਹੜੇ ਰਸਤੇ ਹੈ, ਉਹ ਆਪਾਂ ਲੱਭ ਕੇ ਉਹਨਾਂ ਨੂੰ ਇੱਕ ਭਿੱਖੀ ਨੂੰ ਇੱਕ ਵਧੀਆ ਸ਼ਹਿਰ ਬਣਾ ਸਕੀਏ।
ਐਮਐਲਏ ਸਾਹਿਬ, ਗੱਲ ਇਹ ਹੈ ਵੀ 22 ਮਹੀਨੇ ਹੋ ਗਏ ਇਹ ਪ੍ਰਸ਼ਾਸਕੀ ਪ੍ਰਬੰਧ ਚ ਰਹੀ ਹੈ ਨਗਰ ਪੰਚਾਇਤ ਭਿੱਖੀ। ਇਸ ਦਰਮਿਆਨ ਇੱਥੇ ਫੰਡਸ ਦੀ ਬਹੁਤ ਵੱਡੀ ਕਮੀ ਰਹੀ ਹੈ, ਇਹ ਕਹਿ ਲਓ ਵੀ ਕੰਮ ਹੀ ਨਹੀਂ ਹੋਇਆ। ਤਾਂ ਹੁਣ ਆਉਣ ਵਾਲੇ ਟਾਈਮ 'ਚ ਤੁਹਾਡੀ ਐਜ਼ ਵਿਧਾਇਕ ਕੀ ਉਹ ਰਹੂਗੀ ਭਿੱਖੀ ਨੂੰ?
ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਕੁਝ ਜਿਹੜੀਆਂ ਸੀਗੀਆਂ ਆਬਸਟੈਕਲਸ ਸੀ ਜਿਹਦੇ ਕਰਕੇ ਅਸੀਂ ਕੁਝ ਕਰਨਾ ਚਾਹੁੰਦੇ ਸੀ, ਕਿਉਂਕਿ ਕੁਝ ਜਿਹੜੇ ਕੰਮ ਸਾਡੇ ਅਧੀਨ ਸੀਗੇ ਕਿ ਅਸੀਂ ਕਰ ਸਕਦੇ ਸੀ, ਉਹ ਕਰਵਾਏ ਵੀ ਨੇ, ਭਾਵੇਂ ਉਹ ਰੋਡਸ ਦੇ ਬਣਾਉਣ ਵਾਲਾ ਸੀ। ਪਰ ਹੁਣ ਜੋ ਸੀਵਰੇਜ ਦਾ ਇਸ਼ੂ ਹੈ, ਜੋ ਸੜਕਾਂ ਦਾ ਇਸ਼ੂ ਹੈ, ਜੋ ਪਾਣੀ ਦਾ, ਪੀਣ ਵਾਲੇ ਪਾਣੀ ਦਾ ਇਸ਼ੂ ਹੈ, ਜਿਹੜੇ ਜਿਹੜੇ ਏਰੀਆ 'ਚ ਨਹੀਂ ਗਿਆ, ਉਹ ਸਾਰਾ ਜਿਹੜਾ ਅਸੀਂ ਹੈ। ਬਾਕੀ ਜਿਹੜੇ ਵੀ ਭਿੱਖੀ ਦੇ ਕੰਮ ਹੈ, ਮੈਨੂੰ ਲੱਗਦਾ ਵੀ ਕੋਈ ਬਹੁਤ ਵੱਡਾ ਉਹ ਇਸ਼ੂ ਨਹੀਂ ਹੈਗਾ। ਜਿਸ ਤਰੀਕੇ ਨਾਲ ਸਾਡੀ ਇਹ ਨਗਰ ਪੰਚਾਇਤ ਸਾਰੀ ਅੱਜ ਬਣੀ ਹੈ, ਮਤਲਬ ਮੈਨੂੰ ਲੱਗਦਾ ਵੀ ਬਹੁਤ ਜਲਦੀ, ਕਿਉਂਕਿ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ ਸਰਕਾਰ ਵੱਲੋਂ, ਔਰ ਸਾਰੀ ਇਕਸੁਰਤਾ ਨਾਲ ਅਸੀਂ ਵਧੀਆ ਤਰੀਕੇ ਨਾਲ ਭਿੱਖੀ ਦੀ ਤਰੱਕੀ ਵੱਲ ਕੰਮ ਕਰਾਂਗੇ।
ਸਰ, ਇੱਕ ਇਹ ਹੈ ਵੀ ਭਿੱਖੀ ਦੇ ਜਿਹੜੇ ਨੰਬਰੀ ਛੱਪੜ ਨੇ, ਉਹਨਾਂ ਦੀ ਕਰੀਬ 241 ਕਨਾਲ ਤੋਂ ਉੱਤੇ ਦੀ ਜਗ੍ਹਾ ਹੈ ਉਹ, ਪਰੰਤੂ ਬਦਕਿਸਮਤੀ ਨਾਲ ਉਹ ਸਾਰੇ ਨਜਾਇਜ਼ ਕਬਜ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਹੋ ਵੀ ਰਹੇ ਨੇ, ਨਿਰੰਤਰ ਹੋ ਰਹੇ ਨੇ। ਉਹਨੂੰ ਰੋਕਣ ਲਈ ਤੁਹਾਡੀ ਕੀ?
ਬਿਲਕੁਲ ਜੀ, ਨਿਸ਼ਾਨਦੇਹੀਆਂ ਕਰਾਵਾਂਗੇ। ਜਿਹੜੀ ਕੋਈ ਨਜਾਇਜ਼ ਕਬਜ਼ੇ ਹੋਣਗੇ ਜਿਹੜੇ ਛੱਪੜਾਂ ਤੇ, ਉਹ ਸਾਰੇ ਅਸੀਂ ਰਲ ਮਿਲ ਕੇ, ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਚਾਹੀਦਾ, ਖਾਸ ਕਰਕੇ ਪ੍ਰੈਸ ਦਾ, ਕਿਉਂਕਿ ਇਹ ਉਸ ਸਮੇਂ ਹੁੰਦਾ ਤਾਂ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਕਈ ਵਾਰੀ ਕੋਈ ਸਾਡੇ ਮਿਲਣ ਵਾਲੇ ਆ, ਦੋਸਤ ਮਿੱਤਰ ਹੈ, ਕਿਸੇ ਨੇ ਥੋੜਾ ਬਹੁਤਾ ਉਹ ਕੀਤਾ ਹੁੰਦਾ, ਤਾਂ ਉਹ ਸਾਰੇ ਕਈ ਵਾਰੀ ਸਿਸਟਮ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਉਹ ਪੋਲੀਟੀਕਲ ਜਿਹੜੀ ਰਾਜਨੀਤਿਕ ਹੈ, ਉਹਦੇ ਮਤਲਬ ਲੜਾਈ ਦੀ ਭੇਟ ਚੜ ਜਾਂਦੀਆਂ ਨੇ। ਇਹ ਜਿਹੇ ਕਾਰਵਾਈਆਂ ਅਸੀਂ ਸ਼ੁਰੂ ਕਰਦੇ ਹਾਂ, ਪਰ ਜੇ ਤੁਸੀਂ ਸਾਰੇ ਨਾਲ ਸ਼ਹਿਰ ਦੀ ਤਰੱਕੀ ਲਈ ਕਰੋਗੇ ਤਾਂ ਅਸੀਂ ਜ਼ਰੂਰ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਆਉਣ ਵਾਲੇ ਸਮੇਂ 'ਚ ਲਾਵਾਂਗੇ।
ਇੱਕ ਸੂਬਾ ਸਰਕਾਰ ਵੱਲੋਂ ਲਾਇਬ੍ਰੇਰੀ ਮਨਜ਼ੂਰ ਹੋਈ ਹੋਈ ਹੈ,
ਹਾਂ ਬਿਲਕੁਲ ਜੀ, ਉਹ ਕਰਾਂਗੇ।
ਉਹ ਨਿਸ਼ਾਨਦੇਹੀ ਕੀਤੀ ਸੀ ਉੱਤੇ ਬੋਰਡ ਲਾਤਾ।
ਨਹੀਂ ਨਹੀਂ ਨਹੀਂ, ਕਰਾਂਗੇ, ਬਿਲਕੁਲ ਕਰਾਂਗੇ ਜੀ, ਹੁਣੀ ਧਿਆਨ ਚ ਆਇਆ।
ਮੈਂ ਪ੍ਰਵਿੰਦਰ ਸਿੰਘ ਗੋਰਾ ਜੀ, ਜੋ ਕਿ ਵਾਰਡ ਨੰਬਰ 8 ਤੋਂ ਇਲੈਕਸ਼ਨ ਜਿੱਤੀ ਸੀ ਜੀ, ਤੇ ਮੈਂ ਵਾਰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜੀ। ਤੇ ਅੱਜ ਸਾਡੀ ਚੋਣ ਰੱਖੀ ਗਈ ਸੀ ਜੀ, ਤੇ ਜਿਨ੍ਹਾਂ ਵਿੱਚ ਪ੍ਰਧਾਨ ਜੀ ਬਣਾਏ ਨੇ ਜੀ ਸਾਡੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੇ ਸਾਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਰੀ ਸਹਿਮਤੀ ਨਾਲ ਬਣਾਏ ਨੇ ਸਾਰੇ ਜੀ। ਕੋਈ ਕਿਸੇ 'ਚ ਮਤਭੇਦ ਨਹੀਂ ਸੀਗਾ ਜੀ, ਸਾਰੇ ਵਧੀਆ ਹੋਏ ਜੀ ਸਹਿਮਤੀ ਨਾਲ ਜੀ।
ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ ਤੇ ਸਾਡੇ ਐਮਐਲਏ ਸਾਹਿਬ ਜੀ, ਸਾਰੇ ਜੋ ਵੀ ਟੀਮ ਆ ਸਾਡੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ। ਅਸੀਂ ਜੋ ਆਪਣੇ ਵਾਰਡ ਦੇ ਕੰਮ ਨੇ, ਭਿੱਖੀ ਦੇ ਕੰਮ ਨੇ, ਪੂਰੇ ਸਹਿਯੋਗ ਨਾਲ ਕਰਾਂਗੇ ਜੀ। ਐਮਐਲਏ ਸਾਹਿਬ ਦੇ ਨਾਲ ਸਾਰੀ ਟੀਮ ਨੇ ਰਲ ਕੇ ਕੰਮ ਕਰਨਾ, ਭਿੱਖੀ ਦਾ ਵਧੀਆ ਕੰਮ ਕਰਾਂਗੇ ਜੀ, ਇੱਕ ਨੰਬਰ ਕੰਮ ਕਰਨਾ ਜੀ। ਅਸੀਂ ਕੋਈ ਸਾਡੇ 'ਚ ਉੱਧਰ ਉੱਧਰ ਮਤਭੇਦ ਨਹੀਂ ਹੋਣਾ ਜੀ, ਅਸੀਂ ਇੱਕ ਹੋ ਕੇ ਕੰਮ ਕਰਨਾ ਜੀ ਸਾਰੇ। ਸ਼ੁਕਰੀਆ ਜੀ, ਧੰਨਵਾਦ।